ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਸਮਾਲਸਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਘਰੇਲੂ ਝੋਟੀ ਦੀ ਦੋਸਤੋ ਵੀਡੀਓ ਬਣਾ ਰਹੇ ਆ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਰਿਕਵੈਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ ਤੇ ਕਨੈਕਟ ਕਰ ਸਕਦੇ ਆ। ਘਰੇ ਬਾਈ ਦੇ ਪਸ਼ੂ ਦੇਖ ਸਕਦੇ ਦੋਸਤੋ, ਇੰਨੇ ਪਸ਼ੂ ਰੱਖੇ ਹੋਏ ਘਰੇ, ਦੁੱਧ ਤੇ ਲਾਏ ਵੇ ਆ। ਇੱਕ ਅੱਧਾ ਜਦੋਂ ਵੱਧ ਜਾਂਦਾ ਵਿੱਚੋਂ ਤਿਆਰ ਹੋ ਜਾਂਦਾ, ਬਾਈ ਸੇਲ ਕਰ ਦਿੰਦਾ ਗਾਂਹ ਦੀ ਗਾਂਹ। ਤੇ ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ ਤੇ ਕਰਦੇ ਬਾਈ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ ਬਾਈ।
ਬਾਈ ਸਤਿ ਸ਼੍ਰੀ ਅਕਾਲ। ਰੇਸ਼ਮ ਸਿੰਘ।
ਠੀਕ ਆ। ਘਰ ਆਪਣਾ ਇਹ ਰਹਿ ਜਾਂਦਾ ਖੇਤਾਂ 'ਚ ਨਾ, ਕੱਸੀ ਦੇ ਉੱਤੇ।
ਹਾਂ। ਹੂੰ।
ਜਦੋਂ ਤੁਸੀਂ ਦੋਸਤੋ ਵੈਰੋਕਿਆਂ ਤੋਂ ਆਓਗੇ, ਕੱਸੀ ਆਊਗੀ, ਕੱਸੀ ਕੱਸੀ ਆਉਣਾ ਪਊਗਾ। ਉੱਧਰੋਂ ਜਿਹੜੀ ਸੇਖੇ ਨੂੰ ਸੜਕ ਜਾਂਦੀ ਆ, ਕੱਸੀ ਦੇ ਉੱਤੋਂ ਦੀ ਇੱਧਰੋਂ ਆਉਣਾ ਪਊਗਾ। ਤੇ
ਨਾਨਕ ਮਾਸ ਗੁਰਦੁਆਰੇ ਦੇ ਨੇੜੇ।
ਠੀਕ ਆ।
ਹੂੰ।
ਤੇ ਝੋਟੀ ਆਪਣੀ ਘਰ ਤੋਂ ਹੀ ਆ ਨਾ?
ਹਾਂ ਬਾਈ ਹਾਂ।
ਕਿੰਨੇ ਕੁ ਦੁੱਧ ਵਾਲੀ ਮੈਂਹ ਦੀ ਆ ਇਹ?
ਇਹ ਪੰਦਰਾਂ ਸੋਲਾਂ ਕਿਲੋ ਦੇ ਦਿੰਦੀ ਆ ਬਾਈ, ਦੂਜੇ ਸੂਏ ਸੂਣਾ ਹੁਣ ਇਹਨੇ।
ਇਹ ਨਹੀਂ ਨਹੀਂ, ਇਹ ਜਿਹੜੀ ਇਹਦੀ ਮਾਂ ਸੀਗੀ
ਉਹ ਤਾਂ ਉੱਨੀ ਵੀਹ ਕਿਲੋ ਦਿੰਦੀ ਆ ਬਾਈ, ਹਜੇ ਵੀ ਵੈਰੋ ਕੀ ਹੈਗੀ ਆ।
ਉਹ ਆਪਣੇ ਯਾਨੀ ਕਿ ਸਾਡੇ ਪਿੰਡ ਹੀ ਆ ਦੋਸਤੋ ਉਹ ਮੱਝ, ਇਹਦੀ ਮਾਂ।
ਹਾਂ।
ਉਹ ਆਪਾਂ ਵਿਖਾ ਵੀ ਦੇਵਾਂਗੇ ਤੁਹਾਨੂੰ, ਜੇ ਕੋਈ ਆਵੇ ਤਾਂ ਇਹ ਬਾਈ ਵੀ ਵਿਖਾ ਦੂਗਾ। ਤੇ ਬਾਕੀ ਮੈਥੋਂ ਵੀ ਡਿਟੇਲ ਲੈ ਸਕਦੇ ਆ। ਤੇ ਇਹਨੇ ਸੂਆ ਕਿੰਨਵਾਂ ਸੂਣਾ?
ਇਹਨੇ ਦੂਜਾ ਸੂਆ ਸੂਣਾ।
ਦੂਜਾ ਸੂਆ। ਪਹਿਲੇ ਸੂਏ 'ਚ ਕਿੰਨਾ ਦੁੱਧ ਦਿੱਤਾ ਹੈ?
ਇਹਨੇ ਚੌਦਾਂ ਪੰਦਰਾਂ ਕਿਲੋ ਦੇ ਦਿੰਦੀ ਸੀ ਬਾਈ।
ਪਹਿਲੇ ਸੂਏ ਚੌਦਾਂ ਪੰਦਰਾਂ ਕਿੱਲੋ।
ਹਾਂ।
ਤੇ ਬਣ ਕੇ ਕਿੰਨਾ ਟਾਈਮ ਦੁੱਧ ਦੇਗੀ?
ਮੈਂ ਤਾਂ ਆਪ ਹੀ ਛੱਡੀ ਆ ਦੁੱਧ ਦਾ ਹੀ।
ਠੀਕ ਆ, ਯਾਨੀ ਕਿ ਪੂਰੀ ਠੰਡੀ ਸੀਲ ਆ।
ਹਾਂ ਹਾਂ, ਉਵੇਂ ਨਹੀਂ ਕਿ ਹਾਂ ਜਮਾਂ ਹੀ।
ਤੇ ਹੁਣ ਇਹਦੇ ਟੀਕਾ ਰਖਵਾਇਆ ਕਿ ਡਾਇਰੈਕਟ ਕ੍ਰਾਸ ਆ?
ਹਾਂ, ਰਖਵਾਇਆ ਤਾਂ ਟੀਕਾ ਯਾਰ।
ਚੰਗਾ ਰਖਵਾਇਆ।
ਹਾਂ ਹਾਂ, ਟੀਕਾ ਆਪਾਂ ਮਾੜਾ ਨਹੀਂ ਰਖਾਉਂਦੇ ਆ ਵੀ ਅੱਗੇ ਉਹ ਕੱਟੀ, ਉਹ ਕੱਟੀਆਂ ਖੜੀਆਂ ਸਾਡੇ ਕੋਲ ਦੋ ਝੋਟੀਆਂ ਅੱਗੇ ਹੋਰ, ਉਹ ਚਾਰ ਦੋ ਬੂਰੀਆਂ ਖੜੀਆਂ ਅੱਗੇ, ਦੋ ਵੱਛੀਆਂ ਖੜੀਆਂ।
ਹਾਂ ਦੋਸਤੋ ਦੇਖ ਸਕਦੇ ਹੋ ਉੱਧਰ ਵੀ ਆਹ ਕੱਟੀ ਆ ਇੱਧਰ, ਬਾਕੀ ਆਹ ਝੋਟੀ ਤੁਸੀਂ ਇਹਦੀ ਨਾਲ ਖੜੀ ਆ ਵੇਖ ਸਕਦੇ ਹੋ।
ਹਾਂ।
ਤੇ ਚੰਗੀ ਮੱਝ ਦੀ ਆ ਦੋਸਤੋ ਇਹ ਆਪ ਵੀ, ਤੇ ਮੱਝ ਵਾਂਗੂ ਹੀ ਦੋਸਤੋ ਇਹਦੀ ਮਾਂ ਵੀ ਆ, ਇਸ ਤਰ੍ਹਾਂ ਹੀ ਆ ਉਹਦੀ ਵੀ ਬਣਤਰ। ਉਹ ਆਪਣੇ ਚੈਨਲ ਤੇ ਵੀਡੀਓ ਵੀ ਪਈ ਵੀ ਆ ਉਹਦੀ,
ਨਾ ਯਾਰ।
ਪਿੱਛੇ ਜੇ ਵੀਡੀਓ ਪਾਈ ਸੀ, ਕੀ ਹੋ ਗਏ ਛੇ ਸੱਤ ਛੇ ਕੁ ਮਹੀਨੇ ਹੋ ਗਏ, ਉਦੋਂ ਵਿਕਾਊ ਕੀਤੀ ਸੀ ਬਾਈਆਂ ਨੇ, ਤੇ ਪਰ ਉਹ ਵਿਕੀ ਨਹੀਂ, ਉਹ ਰੱਖ ਲਈ ਸੀਗੀ, ਉਹਦਾ ਬੱਚਾ ਮਰ ਗਿਆ ਸੀਗਾ। ਦੇਖ ਸਕਦੇ ਹੁਣ ਇਹਦੇ ਦਿਨ ਕਿੰਨੇ ਰਹਿੰਦੇ ਆ?
ਹਾਂ, ਦਿਨ ਅੱਠ ਕੁ ਰਹਿੰਦੇ ਆ ਬਾਈ।
ਅੱਠ ਦਿਨ ਪਏ ਆ।
ਹਾਂ ਹਾਂ ਹਾਂ, ਜਮਾਂ ਵਧੀਆ।
ਧਾਰ ਪੋਲੀ ਆ ਚੋਣ ਚ, ਤੋੜ ਤੇ ਖਿੱਚਿਆ ਧੂਈ ਤਾਂ ਨਹੀਂ ਵਾਲੀ ਕਰਦੀ?
ਬਾਹਲੀ ਨਹੀਂ ਕਰਦੀ, ਮਾੜਾ ਮੋਟਾ ਉਨੀ ਕੀ ਕਰੂਗੀ।
ਤੋੜ ਲਾ ਫਿਰ। ਦੇਖ ਸਕਦੇ ਦੋਸਤੋ, ਇੱਕ ਨਾ ਜਨਰੇਟਰ ਚੱਲਦਾ, ਬਾਈ ਦਾ ਜਨਰੇਟਰ ਲਾਇਆ ਵਾ, ਖੜਕਾ ਆਉਂਦਾ ਥੋੜ੍ਹਾ ਜਿਹਾ, ਦੇਖ ਸਕਦੇ।
ਨਾ ਓਏ
ਹਵਾਨਾ ਜਿੰਨਾ ਵੀ ਬਣਾਉਂਦੀ ਆ ਬਹੁਤ ਸੋਹਣਾ ਬਣਾਉਂਦੀ ਆਉਂਦੀ ਆ।
ਅਲੀ ਉਰੇ ਆ ਓਏ, ਆ ਸਾਫਾ ਲਾ ਕੇ ਉਰੇ ਆ, ਖਿੱਚ ਕੇ ਇਹਨੂੰ ਰੱਸਾ ਨਹੀਂ ਖੁੱਲਦਾ। ਓਏ ਨਾ ਯਾਰ, ਆ ਸਰ ਗਿਆ।
ਦੇਖ ਸਕਦੇ ਦੋਸਤੋ, ਸੋਹਣਾ ਹਵਾਨਾ ਬਣਾਉਂਦਾ ਹੀ ਆ। ਕੱਦ ਵੀ ਠੀਕ ਆ, ਨਾ ਬਾਹਲੀ ਵੱਡੀ ਨਾ ਛੋਟੀ, ਠੀਕ ਕੱਦ ਆ। ਬਾਈ ਦੇ ਕੱਦ ਦੇ ਨਾਲ ਤੁਸੀਂ ਜੱਜਮੈਂਟ ਕਰ ਸਕਦੇ ਕੱਦ ਦੀ ਇਹਦੀ, ਦੇਖ ਸਕਦੇ ਆ। ਪਲੀ ਸੰਵੀ ਚੰਗੀ ਆ, ਬਾਕੀ ਪਿੱਠ ਪੁੜਾ ਬਹੁਤ ਚੌੜਾ ਗਾ।
ਪੀਲਾ ਹੁਣ।
ਇਹਦਾ ਮੁੱਲ ਕੀ ਰਹੂ ਜਮਾਂ ਦੇ ਲੈਣ ਵਾਲਾ?
ਇੱਕ ਸੱਠ।
ਇੱਕ ਸੱਠ, ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂ, ਹੋ ਜਾਊਗਾ।
ਫੋਨ ਨੰਬਰ
ਅਠਾਨਵੇਂ ਇੱਕ ਅਠਤਾਲੀ
ਅਠਾਨਵੇਂ ਇੱਕ ਅਠਤਾਲੀ
ਚੁਰਾਨਵੇਂ ਛੇ ਅਠਾਸੀ।
ਚੁਰਾਨਵੇਂ ਛੇ ਅਠਾਸੀ, ਅਠਾਨਵੇਂ ਇੱਕ ਅਠਤਾਲੀ ਚੁਰਾਨਵੇਂ ਛੇ ਅਠਾਸੀ, ਹਨਾ।
ਹਾਂ ਹਾਂ,
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰਿਓ। ਚੰਗੀ ਝੋਟੀ ਆ ਤੇ ਵੀਡੀਓ ਸ਼ੇਅਰ ਕਰ ਦਿਓ ਜਿੰਨੇ ਵੀ ਤੁਹਾਡੇ ਪਿਆਰ ਸਤਿਕਾਰ ਚੈਨਲ ਚੱਲਦਾ। ਬਾਈ ਕੋਲੋਂ ਆਪਾਂ ਚੌਥੀ ਪੰਜਵੀਂ ਵੀਡੀਓ ਬਣਾ ਲਈ ਆ ਤੇ ਆਪਾਂ ਜੇ ਪਹਿਲਾਂ ਵੀ ਵੀਡੀਓ ਪਾਈਆਂ ਆਪਣੇ ਘਰ ਦੇ ਪਸ਼ੂਆਂ ਦੀਆਂ, ਵਧੀਆ ਰਹੇ ਫੋਨ ਆਏ ਸੀ ਫੋਨ।
ਉਹ ਵੀ ਵਧੀਆ ਰਹੀਆਂ। ਹਾਂ ਹਾਂ ਹਾਂ, ਵਧੀਆ ਸੇਲ ਹੋ ਜਾਂਦੇ ਬਾਬੂ।
ਠੀਕ ਆ, ਦੇਖ ਦੇਖ ਸਕਦੇ ਦੋਸਤੋ, ਚੰਗੀ ਝੋਟੀ, ਥੋੜੀ ਵਾ ਥੋੜੀ ਪੂਛ ਹੀ ਚਿੱਟੀ ਆ ਇਹਦੀ ਤੇ ਜਮਾਂ ਜੈਡ ਬਲੈਕ ਹੀ ਆ। ਚੰਗਾ ਦੁੱਧ ਪਾ ਦੂਗੀ ਯਾਰ ਕੀ ਦੂਜੇ ਸੂਏ 'ਚ। ਤੇ ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।